ਬੀਬੀ ਅਮਰਜੀਤ ਕੌਰ ਸਾਹੋ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ, ਅੱਜ ਕੋਟਕਪੂਰਾ ਦੇ ਵਾਰਡ ਨੰਬਰ ਛੇ ਵਿੱਚ ਇਸਤਰੀ ਸਭਾ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਰਦਾਰ ਬੋਹੜ ਸਿੰਘ ਜੀ ਘਾਰੂ, ਐਮ ਸੀ ਸੁਖਵਿੰਦਰ ਸਿੰਘ ਜੀ ਵੀ ਆਗੂ ਪਹੁੰਚੇ ਹੋਏ ਨੇ ਤੇ ਇਹ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਉਹਨਾਂ ਨੂੰ ਟਿਕਟ ਮਿਲਣ ਤੇ ਨਾਲ ਲੱਡੂ ਜਿਹੜੇ ਹੈਗੇ ਵੰਡ ਰਹੇ। ਆਓ ਪੁੱਛਦੇ ਹਾਂ ਜਿਵੇਂ ਜਿਵੇਂ ਉਹ ਅਹੁਦੇਦਾਰ ਹੈ। ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜਗਮੀਤ ਕੌਰ ਹੈ ਜੀ।
ਹਾਂਜੀ, ਕੀ ਅਹੁਦਾ ਤੁਹਾਡੇ ਕੋਲੇ?
ਔਰ ਐਸਸੀ ਸੈੱਲ ਚੋਂ ਜਨਰਲ ਸੈਕਟਰੀ ਚੁਣਿਆ ਗਿਆ ਹੈ ਔਰ ਸਾਡਾ
ਠੀਕ ਹੈ, ਐਸਸੀ ਸੈੱਲ ਚੋਂ ਤੁਸੀਂ ਜਨਰਲ ਸੈਕਟਰੀ ਹੋ, ਤਾਂ ਕੀ ਤੁਸੀਂ ਜਿਹੜਾ ਹੈਗਾ ਸੋਚ ਰਹੇ ਹੋ ਲੋਕ ਸਭਾ ਚੋਣਾਂ ਦੇ ਬਾਰੇ?
ਹਾਂਜੀ। ਅਸੀਂ ਸਾਡੇ ਵਿੱਚ ਜੋ ਬੀਬੀ ਨੂੰ ਚੁਣਿਆ ਗਿਆ ਹੈ, ਬੀਬੀ ਅਮਰਜੀਤ ਕੌਰ ਸਾਹੋਕੇ, ਬਹੁਤ ਹੀ ਇਮਾਨਦਾਰ ਨੇ ਔਰ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਸਹਿਯੋਗ ਦੇਵਾਂਗੇ। ਬਹੁਤ ਹੀ ਵਧੀਆ ਸਾਨੂੰ ਅੱਜ ਖੁਸ਼ੀ ਦਾ ਮਾਹੌਲ ਸਾਡੇ ਵਿੱਚ ਹੈਗਾ, ਜਿਹੜਾ ਕਿ ਸਾਨੂੰ ਉਹਨਾਂ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਅਸੀਂ ਵੱਧ ਤੋਂ ਵੱਧ ਉਹਨਾਂ ਦਾ ਸਾਥ ਦੇਵਾਂਗੇ।
ਧੰਨਵਾਦ ਜੀ। ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੈਂ ਨਾਮ ਦੱਸ ਦਿੰਦਾ, ਨਾਮ ਦੱਸ
ਬਬਲੀ।
ਹਾਂਜੀ, ਤੁਸੀਂ ਕਾਹਦੀ ਨੁਮਾਇੰਦਗੀ ਕਰਦੇ ਹੋ? ਕੀ ਅਹੁਦਾ ਤੁਹਾਡੇ ਕੋਲੇ?
ਜ਼ਿਲ੍ਹੇ
ਜ਼ਿਲ੍ਹੇ ਦਾ ਵਾਈਸ ਪ੍ਰਧਾਨ, ਵਾਈਸ ਪ੍ਰਧਾਨ,
ਜ਼ਿਲ੍ਹੇ ਦਾ ਕੀ ਹੈ ਜੀ?
ਵਾਈਸ ਚੇਅਰਮੈਨ।
ਵਾਈਸ ਚੇਅਰਮੈਨ।
ਹਾਂ, ਵਾਈਸ ਚੇਅਰਮੈਨ ਹਾਂ।
ਹਾਂ, ਵਾਈਸ ਚੇਅਰਮੈਨ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬੀਬੀ ਅਮਰਜੀਤ ਕੌਰ ਸਾਹਿਬ। ਹਾਂਜੀ, ਐਮ ਸੀ ਸਾਹਿਬ, ਸੁੱਖੀ ਸਾਹਿਬ ਜੀ,
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਜਿਹੜੇ ਤੁਸੀਂ ਇੱਥੇ ਆਏ ਹੋ, ਜਿੰਨੇ ਕਵਰਿੰਗ ਕਰ ਰਹੇ ਹੋ, ਔਰ ਇਸ ਅਸੀਂ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰ ਰਹੇ ਹਾਂ ਜਿਹੜੇ ਬੀਬੀ ਸਾਹੋ ਜੀ ਨੂੰ ਫਰੀਦਕੋਟ ਵਿੱਚ ਉਤਾਰਿਆ ਗਿਆ। ਔਰ ਸਾਨੂੰ ਖੁਸ਼ੀ ਦੀ ਗੱਲ ਆ, ਇੱਥੇ ਸਾਰੇ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਆਏ ਆ, ਸਾਰੇ ਕਲਾਕਾਰ ਹੀ ਆ, ਪਰ ਅੱਜ ਜਿਹੜੀ ਬੀਬੀ ਸਾਹੋ ਜੀ ਇੱਥੇ ਆਏ ਆ, ਸਾਨੂੰ ਬਹੁਤ ਖੁਸ਼ੀ ਹੈ ਅੱਜ ਲੇਡੀ ਨੂੰ ਮੌਕਾ ਮਿਲ ਰਿਹਾ ਚੀਜ਼ ਵਿੱਚ। ਔਰ ਸਾਡੇ ਕੋਟਕਪੂਰਾ ਦੀ ਟੀਮ ਬਹੁਤ ਵੱਡੀ ਟੀਮ, ਲੇਡੀ ਟੀਮ ਆ, ਉਹ ਉਹਨਾਂ ਨਾਲ ਜੁੜ ਕੇ ਬਹੁਤ ਜਾਣੀ ਕਿ ਵੱਧ ਵੋਟਾਂ ਦੇ ਅਸੀਂ ਉਹਨਾਂ ਨੂੰ ਜਿਤਾਵਾਂਗੇ ਜੀ ਕੋਟਕਪੂਰੇ ਤੋਂ।
ਇਹ ਤਾਂ ਗੱਲ ਮੰਨਣੀ ਪੈਣਾ ਹੈ ਵੀ ਉਹ ਫਰੀਦਕੋਟ ਦੀ ਕੁੜੀ ਹੈ
ਹਾਂਜੀ,
ਤੇ ਸਾਹੋ ਕੇ ਵਿਆਹੀ ਤੇ ਰਿਹਾਇਸ਼ ਮੋਗੇ ਹੈ, ਲੋਕ ਸਭਾ ਹਲਕਾ ਇਹੀ ਹੈ, ਪਰ ਰਹਿੰਦੀ ਤਾਂ ਉਹ ਵੀ ਕੈਨੇਡਾ ਹੀ ਹੈ।
ਰਸ਼ਮੋ। ਹਾਂਜੀ, ਕੋਈ ਗੱਲ ਨਹੀਂ ਜੀ, ਜਦੋਂ ਉਹਨਾਂ ਨੂੰ ਮੌਕਾ ਮਿਲ ਗਿਆ ਉਹ ਇੱਥੇ ਹੀ ਰਹਿਣਗੇ ਜੀ।
ਅੱਛਾ,
ਸਾਰੇ ਬਾਹਰੋਂ ਆਏ ਹੁੰਦੇ ਉਮੀਦਵਾਰ, ਪਰ ਇਹ ਲੋਕਲ ਫਰੀਦਕੋਟ ਤੋਂ ਆ ਜੀ, ਪਰ ਵੈਸੇ ਸਾਹੋ ਕੇ ਆ।
ਤੇ ਲੋਕ
ਪਰ ਅੱਜ ਜਦੋਂ ਉਹਨਾਂ ਐਲਾਨ ਹੋ ਗਿਆ ਉਹਨਾਂ ਨੂੰ, ਅੱਜ ਉਹ ਕੋਟਕਪੂਰੇ ਵਿੱਚ ਵੀ ਕੰਮ ਕਰ ਰਹੇ ਹੋ। ਕੱਲ੍ਹ ਦੀ ਮੀਟਿੰਗ ਕੋਟਕਪੂਰੇ 'ਚ ਰੱਖੀ ਗਈ ਆ, ਮਿਲਣ ਪੈਲਸ ਵਿੱਚ ਵੀ।
ਠੀਕ ਆ। ਹਾਂਜੀ, ਘਾਰੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸਾਡੇ ਸਤਿਕਾਰਯੋਗ ਸਾਡੀ ਬੀਬੀ ਬਬਲੀ ਕੌਰ ਤੇ ਉਹਨਾਂ ਦੇ ਨਾਲ ਸਾਰੀ ਸਮੁੱਚੀ ਟੀਮ, ਅੱਜ ਜਿਹੜਾ ਇਹਨਾਂ ਨੇ ਮਹਿਲਾ ਸੰਮੇਲਨ ਇੱਥੇ ਅ, ਰੱਖਿਆ, ਪ੍ਰੋਗਰਾਮ ਰੱਖਿਆ। ਅ, ਬੀਬੀ ਅਮਰਜੀਤ ਕੌਰ, ਜਿਨ੍ਹਾਂ ਨੂੰ ਬੜੇ ਪਿਛਲੇ ਸਮਿਆਂ ਤੋਂ ਲਾ ਕੇ ਅਸੀਂ ਗੱਲਾਂ ਕਰਦੇ ਹੁੰਦੇ ਸੀ ਵੀ ਸਾਡੇ ਫਰੀਦਕੋਟ ਹਲਕੇ ਦੇ ਵਿੱਚ ਕੋਈ ਚੰਗਾ ਨੁਮਾਇੰਦਾ ਅਜੇ ਤੱਕ ਸਾਨੂੰ ਨਹੀਂ ਮਿਲਿਆ। ਪੈਰਾਸ਼ੂਟ ਨਾਲ ਉਤਰਨ ਵਾਲੇ ਨੁਮਾਇੰਦੇ ਇੱਥੇ ਆਉਂਦੇ ਰਹੇ ਜਾਂ ਦੂਜੀਆਂ ਜਿਹੜੀਆਂ ਹੈਗੀਆਂ ਹੋਰ ਪਾਸੇ ਆਉਂਦੇ ਰਹੇ, ਜਿਵੇਂ ਦੂਜੀ ਸਟੇਟ ਤੋਂ ਆ ਗਿਆ ਜਾਂ ਦੂਜੇ ਜ਼ਿਲ੍ਹੇ 'ਚੋਂ ਆ ਕੇ ਇੱਥੇ ਸਾਡੇ ਉਹ ਪੈਰਾਸ਼ੂਟ ਰਾਹੀਂ ਉਤਰ ਕੇ ਕੰਮ ਕਰਦਾ ਸੀ। ਪਰ ਬੀਬੀ ਅਮਰ ਕੌਰ ਅਮਰਜੀਤ ਕੌਰ ਸਾਹੋ ਕੇ, ਜਿਵੇਂ ਸਾਡੇ ਬਾਕੀ ਸੁੱਖੀ ਦੱਸ ਕੇ ਗਿਆ ਵੀ ਸਾਡੀ ਬੱਚੀ ਸਾਡੀ ਇੱਥੋਂ ਦੀ ਜੰਮਪਲ ਫਰੀਦਕੋਟ ਦੀ, ਸਾਡੀ ਧੀ, ਸਾਡੀ ਭੈਣ ਵੀ ਹੈ। ਫਿਰ ਉਹਨਾਂ ਦੇ ਜਿਹੜੇ ਸਹੁਰੇ ਪਰਿਵਾਰ ਹੈ ਉਹ ਮੋਗੇ ਜ਼ਿਲ੍ਹੇ 'ਚੋਂ ਹੈ ਅਤੇ ਮੈਨੂੰ ਲੱਗਦਾ ਉਹਦਾ ਜਿਹੜਾ ਨਾਨਕਾ ਦਾਦਕਾ ਪਰਿਵਾਰ ਵੀ ਹੈ ਉਹ ਵੀ ਜਿਹੜਾ ਹੈਗਾ ਐਸੇ ਹੀ ਜ਼ਿਲ੍ਹੇ 'ਚੋਂ ਹੈ, ਇਸੇ ਲੋਕ ਸਭਾ ਹਲਕੇ 'ਚੋਂ ਹੈ।
ਠੀਕ ਹੈ।
ਇਹ ਵੱਡੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਸਭ ਤੋਂ ਵੱਡੀ ਖੁਸ਼ੀ ਦੀ ਇਹ ਗੱਲ ਹੈ ਵੀ ਜਿੰਨਾ ਗਾਇਕਾਂ ਦੀ ਗੱਲ ਕਰੀਏ ਆਪਾਂ ਤੇ ਉਹ ਬੀਬੀ ਜਿਹੜੀ ਹੈਗੀ ਆ ਪੜ੍ਹੀ ਲਿਖੀ ਬੀਬੀ ਹੈ, ਸਿਆਣੇ ਪਰਿਵਾਰ ਦੇ ਵਿੱਚੋਂ ਹੈਗੀ ਹੈ। ਇੱਕ ਵੱਡੇ ਮਾਣ ਦੀ ਗੱਲ ਇਹ ਹੈ ਵੀ ਉਸ ਔਰਤ, ਇੱਕ ਲੜਕੀ ਨੂੰ ਜਿਹੜੀ ਹੈਗੀ ਆ ਨਾਰੀ ਨੂੰ ਜਿਹੜਾ ਹੈਗਾ ਇਹ ਹਲਕਾ ਜਿਹੜਾ ਇਸ
ਸਭ ਦੂਸਰਾ ਬੋਹੜ ਸਿੰਘ ਜੀ, ਇੱਕ ਮੈਂ ਹੋਰ ਸੁਣ ਰਿਹਾ ਸੀ ਆਉਣ ਤੋਂ ਪਹਿਲਾਂ, ਰਿਕਾਰਡਿੰਗ ਕਰਨ ਤੋਂ, ਤੁਹਾਡਾ ਬਿਆਨ ਲੈਣ ਤੋਂ ਪਹਿਲਾਂ ਬੀਬੀਆਂ ਚਰਚਾ ਕਰ ਰਹੀਆਂ ਸੀ, ਤੁਸੀਂ ਵੀ ਕਹਿ ਰਹੇ ਸੀ ਵੀ ਕਿਸੇ ਵੀ ਜਿਹੜਾ ਪਾਰਟੀ ਨੇ ਜਿਹੜਾ ਹੈਗਾ, ਖਾਸ ਕਰਕੇ ਆਮ ਆਦਮੀ ਪਾਰਟੀ ਨੇ ਕਿਸੇ ਵੀ ਜਿਹੜੀ ਜ਼ਿਆਦਾ ਇੱਥੇ ਆਬਾਦੀ ਜਿਨ੍ਹਾਂ ਲੋਕਾਂ ਦੀ ਜ਼ਿਆਦਾ ਅਨੁਪਾਤ ਆ ਉਹਨਾਂ ਨੂੰ ਟਿਕਟ ਨਹੀਂ ਦਿੱਤੀ।
ਜੀ ਜੀ
ਵੀ ਇਹ ਉਹ ਲੜਕੀ ਉਸ ਅਨੁਪਾਤ ਉਸ ਘਰਾਣਿਆਂ ਦੇ ਵਿੱਚੋਂ ਆਉਂਦੀ ਹੈ ਜਿਨ੍ਹਾਂ ਦੀ ਵੋਟ ਬੈਂਕ ਫਰੀਦਕੋਟ ਦੇ ਵਿੱਚ ਜ਼ਿਆਦਾ, ਲਗਭਗ ਬਿਆਲੀ ਚਾਲੀ ਬਿਆਲੀ ਪਰਸੈਂਟ ਜਿਹੜੀ ਵੋਟ ਹੈ ਇਕੱਲੀ ਮਜ਼੍ਹਬੀ ਸਿੱਖਾਂ ਦੀ ਇੱਥੇ ਇੱਥੇ ਹੈਗੀ ਆ।
ਉਸ ਗੱਲ 'ਤੇ ਵੀ ਮੈਂ ਆ ਰਿਹਾ ਸੀ, ਉਹੀ ਗੱਲ ਕਰਨ ਲਈ ਵੀ ਪਹਿਲੀ ਗੱਲ ਤਾਂ ਵੱਡੀ ਖੁਸ਼ੀ ਦੀ ਹੈ ਵੀ ਇਹ ਆਬਾਦੀ ਵੇਖ ਕੇ ਅਤੇ ਵੋਟ ਬੈਂਕ ਦੇਖ ਕੇ ਸਾਡਾ ਐਸੀ ਸਮਾਜ ਜਿਵੇਂ ਉਸ ਸਮਾਜ ਦੇ ਵਿੱਚ ਉਹਨਾਂ ਨੇ ਟਿਕਟ ਦਿੱਤੀ ਹੈ। ਇਹ ਬਹੁਤ ਵਧੀਆ ਜਿਹੜਾ ਹੈਗਾ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਅਤੇ ਸਾਡੇ ਜ਼ਿਲ੍ਹੇ ਦੀ ਟੀਮ ਨੇ, ਨਵਦੀਪ ਸਿੰਘ ਬੱਬੂ ਬਰਾੜ ਹੋਇਆ, ਸਾਡੇ ਕੁਸ਼ਲਦੀਪ ਢਿੱਲੋਂ ਜੀ ਹੋਇਆ, ਅਜੇ ਪਾਲ ਜੀ ਹੋਇਆ, ਇਹਨਾਂ ਦੀ ਜਿਹੜੀ ਹੈਗੀ ਆ ਮੰਗ ਸੀਗੀ, ਸਾਰੇ ਸਾਡੇ ਪੂਰੇ ਇਲਾਕੇ ਦੀ ਮੰਗ ਸੀਗੀ ਇਸ ਵਿਧਾਨ ਸਭਾ ਸਭਾ ਦੇ ਜਿਹੜਾ ਹਲਕਾ ਸੀ ਵੀ ਸਾਨੂੰ ਜੇ ਕੋਈ ਨੁਮਾਇੰਦਾ ਮਿਲਣਾ ਤਾਂ ਸਾਡੇ ਫਰੀਦਕੋਟ ਦੇ ਵਿੱਚੋਂ ਹੀ ਹੋਵੇ ਜਿਹੜਾ ਸਾਡੀ ਨੁਮਾਇੰਦਗੀ ਕਰੇ। ਕਿਉਂ ਅੱਗੇ ਕਾਫੀ ਸਾਰੇ ਨੁ ਜਿਹੜੀ ਨੁਮਾਇੰਦਗੀ ਕਰਕੇ ਗਏ ਆ, ਉਹਨਾਂ ਤੋਂ ਲੋਕ ਇਹ ਬਹੁਤ ਨਿਰਾਸ਼ਤਾ ਪੱਲੇ ਲੋਕਾਂ ਦੇ ਪਈ ਆ। ਲੋਕ ਜਿਹੜੇ ਹੈਗੇ ਨਾ ਇਹ ਦਿਲ ਸਿੱਟੀ ਬੈਠੇ ਸੀ ਵੀ ਸਾਨੂੰ ਸਾਨੂੰ ਕਿਹੜਾ, ਪਰ ਵਧਾਈ ਦੇ ਯੋਗ ਆ ਸਾਡੇ ਸੈਂਟਰ ਸਰਕਾਰ ਦੀ ਕਮੇਟੀ ਵੀ, ਅਸੀਂ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਵੀ ਜਿਨ੍ਹਾਂ ਨੇ ਇੱਕ ਔਰਤ ਨੂੰ, ਲੇਡੀਜ਼ ਨੂੰ ਪਹਿਲ ਆਧਾਰ ਦੇ ਉੱਤੇ ਅੱਜ ਸਾਡੇ ਸੰਵਿਧਾਨ ਦੇ ਵਿੱਚ, ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਦ ਲਿਖਿਆ, ਬਾਬੇ ਨਾਨਕ ਨੇ ਜਿਹੜਾ ਗੁਰੂ ਗ੍ਰੰਥ ਦੀ ਬਾਣੀ ਦੇ ਵਿੱਚ ਆਖਿਆ ਵੀ ਦੋ ਕੁ ਆਖੀਏ ਜਿਨ ਜੰਮੇ ਰਜਾਨ, ਇੱਕ ਇਹ ਲੇਡੀਜ਼ ਨੂੰ ਸੀਟ ਦੇ ਕੇ ਨਾ ਇੱਕ ਵੱਡੀ ਜਿਹੜੀ ਪਬਦੀ ਜਿਹੜੀ ਹੈਗੀ ਆ ਕਾਂਗਰਸ ਦਾ ਵੱਡਾ ਦਿਲ ਕੀਤਾ ਹੈਗਾ ਅਤੇ ਇਹਨਾਂ ਨੇ ਜਿੱਤ ਕੇ ਇਹਨਾਂ ਨੇ ਵੱਡੀ ਵੱਡੀ ਲੀਡ ਨਾਲ ਜਿੱਤਣਾ ਇਹ ਬੀਬੀ ਜੀ ਨੇ। ਇਹਨਾਂ ਲੋਕਾਂ ਕਲਾਕਾਰਾਂ ਤੋਂ ਲੋਕਾਂ ਦਾ ਜਿਹੜਾ ਹੈਗਾ ਮਨ ਚੱਲਿਆ ਪਿਆ, ਇਹਨਾਂ ਲੋਕਾਂ ਤੋਂ ਲੋਕਾਂ ਦੇ ਜਿਹੜੇ ਹੈਗੇ ਨਾ ਹੌਸਲੇ ਟੁੱਟੇ ਪਏ ਆ। ਅੱਜ ਸਾਡੇ ਜਿਹੜੇ ਵੋਟਰ ਸੀ, ਅੱਜ ਉਹਨਾਂ ਨੂੰ ਹੌਸਲਾ ਹੋਇਆ ਵੀ ਇੱਕ ਸਾਡੇ ਹਲਕੇ ਦੇ ਵਿੱਚੋਂ ਇੱਕ ਸਾਡੀ ਬੱਚੀ ਨੂੰ ਟਿਕਟ ਦਿੱਤੀ ਗਈ ਹੈ। ਇੱਕ ਬਹੁਤ ਸ਼ਲਾਘਾਯੋਗ ਕਦਮ ਹੈ, ਇਹ ਸ਼ਲਾਘਾਯੋਗ ਕਦਮ ਹੈ ਪਹਿਲੇ ਵਾਰ।
ਮੇਰਾ ਖਿਆਲ ਇਹ ਹੋਇਆ ਵੀ ਪਹਿਲੀ ਵਾਰ ਹੈ ਵੀ ਹਲਕੇ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਜਿਹੜੀ ਟਿਕਟ ਹੈਗੀ ਹੈ ਇੱਕ ਦੋ ਪਾਰਟੀਆਂ ਨੇ ਦਿੱਤੀ ਹੈ, ਨਹੀਂ ਤਾਂ ਬਾਹਰੋਂ ਹੀ ਪੈਰਾਸ਼ੂਟ ਰਾਹੀਂ ਆਉਂਦੇ ਰਹੇ।
ਬਿਲਕੁਲ ਜੀ ਬਿਲਕੁਲ। ਅੱਗੇ ਅੱਗੇ ਜਦੋਂ ਕਿਤੇ ਪੈਰਾਸ਼ੂਟ ਰਹੀ ਆਉਂਦਾ ਸੀ, ਭਾਂਦੀ ਕਾਂਗਰਸ ਨੇ ਵੀ ਅੱਗੇ ਜੇ ਘੱਲਿਆ ਸੀ, ਕਿਤੋਂ ਬਾਹਰੋਂ ਘੱਲਿਆ ਸੀ, ਤੇ ਲੋਕਾਂ ਦੇ ਦਿਮਾਗ ਦੇ ਵਿੱਚ ਹੁੰਦਾ ਸੀ।
ਐਰਕ ਅਕਾਲੀ ਦਲ ਨੇ ਵੀ ਲੋਕਲ ਦਿੱਤਾ, ਕਾਂਗਰਸ ਨੇ ਵੀ ਲੋਕਲ ਦਿੱਤਾ।
ਤੇ ਜਿੰਨਾ ਚਲੋ ਲੋਕਲ ਦਿੱਤਾ, ਪਰ ਜਿਹੜਾ ਔਰਤ ਨੂੰ ਇੱਕ ਮਾਨ ਸਤਿਕਾਰ ਦੇਣਾ, ਔਰਤ ਦੇ ਸਿਰ 'ਤੇ ਤਾਜ ਰੱਖਣਾ, ਇਹ ਬਹੁਤ ਵੱਡੀ ਗੱਲ ਆ। ਅਸੀਂ ਜਿਹਦੀ ਸਾਡੇ ਗੁਰੂ ਗ੍ਰੰਥਾਂ ਨੇ, ਸਾਡੇ ਸੰਵਿਧਾਨ ਨੇ ਔਰਤ ਨੂੰ ਸਿਰ ਦਾ ਤਾਜ ਦੱਸਿਆ। ਇਹ ਸਾਡੇ ਰਾਹੁਲ ਗਾਂਧੀ ਜੀ ਨੇ, ਸੋਨੀਆ ਗਾਂਧੀ ਜੀ ਨੇ, ਸਾਡੀ ਸਮੁੱਚੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਉਹਨਾਂ ਨੇ ਬੜਾ ਵਧੀਆ ਫੈਸਲਾ ਲਿਆ। ਮੈਂ ਤਾਂ ਸ਼ਲਾਘਾਯੋਗ ਕਹੂੰਗਾ।
ਧੰਨਵਾਦ ਜੀ, ਸ਼ੁਕਰੀਆ ਤੁਹਾਡਾ।